ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟ ਲੈ ਕੇ ਆ, ਪਿਓਰ ਸੂਤੀ ਕਾਟਨ ਹੈਗੀ। ਜੇ ਤੁਸੀਂ ਕੁਝ ਸਿੰਥੈਟਿਕ ਜਿਹੜਾ ਯੂਜ਼ ਨਹੀਂ ਕਰਨਾ ਚਾਹੁੰਦੇ, ਪਿਓਰ ਸੂਤੀ ਕਾਟਨ ਲੈਣਾ ਚਾਹੁੰਦੇ ਹੋ, ਤਾਂ ਇਹ ਸੂਟ ਤੁਹਾਡੇ ਵਾਸਤੇ ਬੈਸਟ ਹੈ, ਜਿਹੜੇ ਤੁਸੀਂ ਡੇਲੀ ਵੇਅਰ ਯੂਜ਼ ਕਰ ਸਕਦੇ ਹੋ। ਬਹੁਤ ਹੀ ਠੰਡੇ ਕੂਲ ਕੂਲ ਸੂਟ ਨੇ। ਇਹਨਾਂ ਦੇ ਪ੍ਰਿੰਟ ਵੀ ਬਹੁਤ ਸੋਹਣੇ ਨੇ। ਢਾਈ ਮੀਟਰ ਸ਼ਰਟ ਆਊਗੀ, ਢਾਈ ਮੀਟਰ ਹੀ ਬਾਟਮ ਆਏਗੀ ਇਹਨਾਂ ਦੀ। ਪ੍ਰਾਈਸ ਰਹੇਗਾ ਜੀ, ਜੇ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ 'ਚ ਲੈ ਸਕਦੇ ਹੋ, ਬਟ ਇਹਨਾਂ ਦੀ ਆਫਰ ਹੁੰਦੀ ਆ ਤਿੰਨ ਤੇਰਾਂ ਸੌ ਪੰਜਾਹ ਦੇ ਵਿੱਚ ਤਿੰਨ ਸੂਟ। ਠੀਕ ਹੈ ਜੀ, ਤੇਰਾਂ ਸੌ ਪੰਜਾਹ ਦੇ ਵਿੱਚ ਤਿੰਨ ਸੂਟ ਆਫਰ ਦੇ ਵਿੱਚ ਨੇ। ਤੁਸੀਂ ਈਜ਼ੀਲੀ ਇਹਨਾਂ ਨੂੰ ਆਪਣਾ ਐਡਰੈਸ ਦੇ ਕੇ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਕੋਈ ਵੀ ਤਿੰਨ ਸੂਟ ਇਹਨਾਂ ਤੁਸੀਂ ਵੀਡੀਓ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਤਿੰਨ ਸੂਟ ਤੁਸੀਂ ਸੇਮ ਇੱਕ ਕਲਰ ਦੇ ਵੀ ਲੈ ਸਕਦੇ ਹੋ ਜਾਂ ਫਿਰ ਤਿੰਨ ਅਲੱਗ-ਅਲੱਗ ਕਲਰ ਦੇ ਵੀ ਲੈ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਅੱਛਾ ਇਹਨਾਂ ਦਾ ਰਿਸਪੌਂਸ ਆ ਰਿਹਾ, ਬਹੁਤ ਹੀ ਸੋਹਣੇ ਸੂਟ ਨੇ। ਕੋਈ ਵੀ ਸੂਟ ਇਹਨਾਂ 'ਚੋਂ ਤੁਸੀਂ ਲੈ ਸਕਦੇ ਹੋ ਜਾਂ ਤੁਸੀਂ ਆਰਡਰ ਤੇ ਵੀ ਤਿਆਰ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਸੋਹਣੇ ਸੋਹਣੇ ਬਾਟਮਸ ਵਾਲੇ, ਅੱਜ ਕੱਲ੍ਹ ਨਾ ਚਿਕਨਕਾਰੀ ਐਮਬ੍ਰੋਇਡਰੀ ਦੀ ਜਿਹੜੀਆਂ ਬਾਟਮਸ ਨੇ ਕਾਫੀ ਟ੍ਰੈਂਡ ਵਿੱਚ ਨੇ, ਉਹ ਵੀ।